来 ਵੀ ਮਿੱਤਰ ਪਿਆਰਿਓ ਜੁੜ ਗਏ ਆਜੋ ਆਜੋ ਅੱਜ ਮੈਂ ਤੁਹਾਨੂੰ ਕਰਾਵਾਂ ਦਰਸ਼ਨ ਤੁਹਾਡਾ ਫੇਵਰੇਟ ਕਲਾਕਾਰ ਤੁਹਾਡਾ ਹਰਦਲ ਜੀ ਤੁਹਾਡਾ ਚਿਹਤਾ ਫਨਕਾਰ ਆਜੋ ਆਜੋ ਹੋਰ ਆਜੋ ਇੱਥੇ ਨੈਟਵਰਕ ਭਾਜੀ ਵਿੱਚ ਹੀ ਹੈ ਨਾ ਹੁੰਦਾ ਆ ਆ ਗਏ ਆ ਗਏ ਆ ਗਏ ਆ ਗਏ ਸੋ ਹੋਰ ਕਿਦਾਂ ਮਿੱਤਰ ਪਿਆਰਿਓ ਠੀਕ ਠਾਕ ਹੋ ਸਾਰੇ ਚੜਦੀ ਕਲਾ ਜੁੜਨ ਦਾ ਲੱਪ ਹੈ ਆਇਆ ਲੱਗ ਜਾ, ਕੀ ਬਾਤ ਹੈ। ਤੇ ਮਿੱਤਰ ਪਿਆਰਿਓ ਮੇਰੇ ਨਾਲ ਨੇ ਇਧਰ ਅਮਰਤਪਾਲ ਸਿੰਘ ਅਮਰਤਪਾਲ ਸਿੰਘ ਸੁਖਾਨੰਦ ਤੇ ਐਮਐਲਏ ਨੇ ਮੌਜੂਦਾ ਤੇ ਅੱਜ ਮੈਨੂੰ ਇਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਨਹੀਂ ਇਧਰ ਅੱਜ ਸਾਨੂੰ ਤੁਹਾਡੇ ਸੰਗਤ ਕਰਨ ਦਾ ਮੌਕਾ ਮਿਲਿਆ ਜੀ ਬਹੁਤ ਖੁਸ਼ੀ ਹੋਈ। ਨਹੀਂ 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 ਥੈਂਕ ਯੂ ਪਾਪਾ ਜੀ ਥੈਂਕ ਯੂ। ਤੇ ਸਤੰਦਰ ਥੈਲੋ ਸਾਬ ਕੀ ਬਾਤ ਆ। ਤੇ ਬਾਕੀ ਵੀ ਦਰਨਾ ਹੁਣ ਮੈਂ ਜਿਸ ਪਰਪਸ ਲਈ ਇਥੇ ਪਹੁੰਚਿਆ ਨਾ ਉਹ ਪਰਪਲ ਹੈਗੇ ਅੱਗੇ ਬੈਠੇ ਉਹ ਹੈਗੇ ਜੀ ਕਰਮਜੀਤ ਅਨਮੋਲ ਜਿੰਦਾਬਾਦ ਹੈ ਮੈਂ ਵੈਸੇ ਵੀ ਬਾਈ ਨੂੰ ਫੋਨ ਕਰਕੇ ਕਹਿੰਦਾ ਹੁੰਦਾ ਸੀ ਪਰ ਅੱਜ ਮੈਂ ਬਾਈ ਦਾ ਪ੍ਰਚਾਰ ਕਰਨ ਆਇਆ ਅੱਜ ਬਾਈ ਦੇ ਹੱਕ ਦੇ ਇਹਨਾਂ ਨੂੰ ਆਪਾਂ ਐਮਪੀ ਬਣਾ ਕੇ ਪਾਰਲੀਮੈਂਟ ਚ ਭੇਜਣਾ ਬਾਬਾ ਠੀਕ ਹੈ ਤੇ ਆਹ ਲੋ ਕਰੋ ਦਰਸ਼ਨ ਕਰਮਜੀਤ ਅਨਮੋਲ ਸਾਹਿਬ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਸੰਘਾ ਸਾਹਿਬ ਅੱਜ ਤੁਸੀਂ ਸਾਡੇ ਨਾਲ ਆਏ ਪ੍ਰਚਾਰ ਤੇ ਨਾਲ ਟੀ ਸਾਹਿਬ ਅੱਜ ਸਾਰਥੀ ਬਣੇ ਹੋਏ ਨੇ ਇਹ ਹਮੇਸ਼ਾ ਬੰਦੇ ਨੇ ਡਰਾਈਵਰੀ ਇਹਨਾਂ ਦਾ ਸ਼ੌਕ ਹੈ ਪੇਸ਼ਾ ਨਹੀਂ ਮਤਲਬ ਕਿਸੇ ਨੂੰ ਨਹੀਂ ਚਲਾਉਣ ਦਿੰਦੇ ਡਰਾਈਵਰ ਪਿੱਛੇ ਬੈਠਾ ਹੁੰਦਾ ਕਈ ਵਾਰੀ ਤੇ ਆਪ ਗੱਡੀ ਚਲਾਉਂਦੇ ਆ ਸੋ ਅੱਜ ਸੰਘਾ ਸਾਹਿਬ ਆਏ ਨੇ ਤੇ ਅਮਰਤਪਾਲ ਭਾਈ ਸੁਖਨੰਦ ਜੀ ਥੈਂਕ ਯੂ ਸੋ ਮੱਚ ਬਹੁਤ ਸਹਿਯੋਗ ਦੇ ਰਹੇ ਨੇ ਸਾਰੇ ਭਰਾ ਸਾਡਾ ਭਰਾ ਅੱਜ ਸੰਘਾ ਸਹਿਯੋਗ ਦੇਣਾ ਥੈਂਕ ਯੂ ਸੋ ਮੱਚ ਸੰਘੇ ਜਿੱਥੇ ਜਿੱਥੇ ਕਹੋਗੇ ਹਾ ਹਾ ਚੰਗੀ ਗੱਲ ਭਰੀ ਇਹ ਆ ਕਿ ਲੋਕ ਆਪਾਂ ਨੂੰ ਪਿਆਰ ਕਰਦੇ ਆ ਅਸੀਂ ਮਾਰਾ ਕੰਮ ਨਹੀਂ ਕੀਤਾ ਨਾ ਫਿਲਮਾਂ 'ਚ ਕੀਤਾ ਨਾ ਜੇ ਹੁਣ ਮਹਾਰਾਜ ਨੇ ਰਾਜਨੀਤੀ ਸਾਨੂੰ ਮੌਕਾ ਦਿੱਤਾ ਸਾਨੂੰ ਮੈਂ ਤਾਂ ਕਹਿੰਦਿਆ ਮੈਂ ਕਰਮਜੀਤ ਨੂੰ ਮੋਲ ਲਈਆਂ ਹਾਂ ਹਾਂ ਬਿਲਕੁਲ ਪਹਿਲਾਂ ਮੈਨੂੰ ਹੀ ਟੈਲੀਫੋਨ ਹੋਣਾ ਐਪੀ ਤੋਂ ਤਾਂ ਕੰਮ ਕਰਾ ਦਿਓ ਮੈਨੂੰ ਕਰਾਉਣੇ ਆ ਕਿਤੇ ਨਾ ਕਿਉਂਕਿ ਬਾਈ ਨੇ ਦਿੱਲੀ ਜਾ ਕੇ ਨਾ ਦੇਖਣਾ ਮੈਹੀ ਹਈਆਂ ਸਾਰਾ ਕੁਝ ਇਹ ਇਸ ਕਰਕੇ ਉਹ ਮਜ਼ਾਕ ਕਰਦਾ ਸੀਰੀਅਸ ਨਾ ਲਿਓ ਬਾਈ ਬਹੁਤ ਵਧੀਆ ਇਨਸਾਨ ਨੇ ਅੱਜ ਸੱਚੇ ਪਾਤਸ਼ਾਹ ਨੇ ਐ ਇਹ ਮੌਕਾ ਦਿੰਦਾ ਹਨ ਤੇ ਅਸ਼ੀਰਵਾਦ ਦਿੰਦਾ ਹੈ ਤੇ ਤੁਸੀਂ ਵੀ ਸਾਰੇ ਪਿਆਰ ਨਾਲ ਜਿੰਨੇ ਵੀ ਫਰੀਦਕੋਟ ਦੇ ਹੈਗੇ ਆ ਇਹ ਲੋਕ ਸਭਾ ਸੀਟ ਬਾਈ ਦੇ ਝੋਲੀ ਚ ਪਾ ਦਿਓ ਤੇ ਤੁਹਾਨੂੰ ਪਤਾ ਨਹੀਂ ਵੀ ਬਾਈ ਨੇ ਤੁਹਾਨੂੰ ਕੀ ਕੀ ਦੇ ਦੇਣਾ ਥੈਂਕ ਯੂ ਜੀ ਥੈਂਕ ਯੂ ਸੋ ਮਚ ਜੀ ਸਾਰੇ ਦਾ ਸੁਖਨੰਦ ਸਾਹਿਬ ਬੋਲੋ ਜੀ ਕੁਝ ਹਾਂਜੀ ਹਾਂਜੀ ਆਜੋ ਮਮਾ ਜੀ ਹੁਣ ਤਾਂ ਚਾਰ ਬੰਦੇ ਜੁੜੇ ਆ ਕੀ ਬਾਤ ਆ ਹੁਣ ਤਾਂ ਲੱਗਣ ਲੈ 125 ਕੀ ਬਾਤ ਆ ਇਹ ਤਾਂ ਜੁੜ ਜੋ ਹੋਰ ਯਾਰ ਮੇਰੀ ਇੱਜ਼ਤ ਰਹਿ ਜੂਗੀ ਸੰਘਾ ਸਾਹਿਬ ਅਸੀਂ ਤਾਂ ਤੁਹਾਡਾ ਧੰਨਵਾਦੀ ਕਰਨਾ ਬੜਾ ਤੁਸੀਂ ਵਧੀਆ ਤਰੀਕੇ ਦੇ ਨਾਲ ਗੱਲ ਕੀਤੀ ਆ ਨਹੀਂ ਨਹੀਂ ਬਾਕੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਲੱਗੀ ਚਾਹੇ ਕੋਈ ਮਰਜੀ ਫੀਲਡ ਲੋਵੇ ਚਾਹੇ ਰਾਜਨੀਤੀ ਹੋਵੇ ਚਾਹੇ ਤੁਹਾਡੀ ਜਿਹੜੀ profession ਆ ਉਹ ਹੋਵੇ ਜਦੋਂ ਬੰਦਾ ਯਾਰਾਂ ਦੋਸਤਾਂ ਦੇ ਨਾਲ ਖੜਦਾ ਨਾ ਦੋਸਤਾਂ ਦੇ ਨਾਲ ਖੜਦਾ ਤੇ ਉਹ ਦਿਲੋਂ ਖੜਦਾ ਨਹੀਂ ਤੇ ਖੜਦਾ ਉਹਦੇ ਵਾਸਤੇ ਆ ਜਿਹੜਾ ਜਿਹਦੀ ਉਹ ਗਾਰੰਟੀ ਲੈ ਸਕਦਾ ਹੋਵੇ ਨਹੀਂ ਬਿਲਕੁਲ ਭਾਜੀ ਮੈਂ ਪਤਾ ਕਿ ਅੱਜ ਭਰਾ ਦੇ ਨਾਲ ਖੜਿਓ ਭਰਾ ਦੀ ਗਾਰੰਟੀ ਲਈ ਆ ਇਹਦੇ ਨਾਲ ਜਿਹੜੇ ਤੁਹਾਨੂੰ ਲੋਕ ਪਿਆਰ ਕਰਦੇ ਆ ਸੱਚ ਵਿੱਚ ਵੈਸੇ ਤਾਂ ਬਾਈ ਨੂੰ ਸਾਰੇ ਪਤਾ ਸਾਰੇ ਨੂੰ ਤੇ ਤੁਹਾਡੇ ਥਰੂ ਵੀ ਪਤਾ ਲੱਗੂਗਾ ਤੇ ਸਹਿਯੋਗ ਹੁੰਦਾ ਤੁਸੀਂ ਮੇਰੇ ਬਾਗੇ ਪੁਰਾਣੇ ਆਏ ਹੋ ਤੁਹਾਨੂੰ ਵੈਸੀ ਖੁਸ਼ੀ ਹੋਈ ਆਉਂਦੀ ਤੁਹਾਨੂੰ ਦੇਖ ਕੇ ਨਹੀਂ ਨਹੀਂ ਕਿਆ ਬਾਤ ਆ ਮਹਾਰਾਜ ਸਾਡਾ ਵਧੀਆ ਰਹਿਣਾ ਅੱਜ ਸਾਰਾ ਤੁਸੀਂ ਐਮਪੀ ਬਣਾ ਦਿਓ ਮਹਾਰਾਜ ਬਾਗਿਆਂ ਪੁਰਾਣਾ ਨੇ ਇਹ ਬੰਮਾਲ ਦੀ ਗੱਲ ਆ ਠੀਕ ਜੀ ਧੰਨਵਾਦ ਐ ਤਾਂ ਰਾਏ ਸਾਹਿਬ ਦਾ ਟੈਲੀਫੋਨ ਆਉਂਦਿਆ ਵਿੱਚ ਰਾਏ ਸਾਹਿਬ ਮੈਂ ਕਰਦਾ ਤੁਹਾਨੂੰ ਤੇ ਬਾਕੀ ਦੇਖੋ ਸੱਚੇ ਪਾਸ਼ਾ ਨੇ ਇਹ ਮੌਕਾ ਦਿੱਤਾ ਦੇਖੋ ਇਮਾਨਦਾਰ ਬੰਦਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਦੇਖੋ ਕਿੰਨੀਆਂ 100 ਤੋਂ ਉੱਪਰ ਫਿਲਮਾਂ ਬਾਈ ਨੇ ਕੀਤੀਆਂ ਤੇ ਕਮਾਲ ਦੇ ਰੋਲ ਆ ਤੇ ਤੁਹਾਨੂੰ ਬੜਾ ਐਂਟਰਟੇਨ ਕੀਤਾ ਹੈ ਨਾ ਤੇ ਹੁਣ ਜਿਹੜੀਆਂ ਤੁਹਾਡੀਆਂ ਸੱਚੀ ਦੁੱਖ ਤਕਲੀਫਾਂ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ ਉਹ ਬਾਈ ਦੂਰ ਕਰੂਗਾ ਕਿਉਂਕਿ ਜਦੋਂ ਐਮਪੀ ਬਣਾ ਕੇ ਆਪਾਂ ਪਾਰਲੀਮੈਂਟ ਚ ਭੇਜਾਂਗੇ ਤੇ ਸੋਣਾ ਸੁਨੱਖਾ ਗੱਭਰੂ ਉੱਥੇ ਗੱਲਬਾਤ ਕਰੂਗਾ ਯਾਰ ਢੰਗ ਤਰੀਕੇ ਨਾਲ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਸਮਾਧਾਨ ਕੱਢੂਗਾ ਭਾਈ ਕਿਉਂ ਭਾਈ ਕੱਢੋਗੇ ਨਾ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਜੀ ਹਾਂ ਹੁਣ ਜਿਆਦਾ ਜੁੜ ਗਏ ਮਰ ਜੇ ਕਰ ਗਏ ਬਿਲਕੁਲ ਬਿਲਕੁਲ ਥੈਂਕ ਯੂ ਸੋ ਮਚ ਆਪਣਾ ਸੰਗਾ ਸਾਹਿਬ ਗਾਣਾ ਵੀ ਸੁਣਾ ਦੇ ਹੁਣ ਹਾਂ ਓਏ ਗਾਣਾ ਤਾਂ ਫਿਰ ਕੀ ਹੈ ਉਹ ਕਰਮ ਜੀਤ ਹਨ ਮੋਲ ਜਿੰਦਾ ਸਾਹਿਬ ਦਾ ਵੀ ਟੈਲੀਫੋਨ ਆਉਣ ਰਿਹਾ ਕੋਈ ਰੈਜ਼ਲ ਦੋ ਮਿੰਟ ਰਿਓ ਐਮਪੀ ਸਾਹਿਬ ਦੇ ਨਾਲ ਆ ਤੇ ਬਾਕੀ ਕੋਈ ਗੱਲ ਨਹੀਂ ਤੇ ਵਿੱਚੋਂ ਟੈਲੀਫੋਨ ਆਉਂਦਾ ਇੰਨੀ ਕਹਾਜ਼ਰੀ ਕਬੂਲ ਕਰਿਓ ਤੇ ਫਰੀਦਕੋਟਿਓ ਫੱਟੇ ਝੱਕ ਦਿਓ ਤੁਹਾਨੂੰ ਮੈਂ ਦੱਸਾਂ ਠੀਕ ਹੈ ਥੈਂਕ ਯੂ ਤੱਕ ਜਾ ਵੀ ਧਿਆਰ ਰੱਖਿਓ ਥੈਂਕ ਯੂ ਜਿੰਦਬਾਦ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ I ਲਵ ਯੂ